ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟ ਸਦਰ ਖਾਂ ਪਹੁੰਚੇ ਹਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਕੋਟ ਈਸੇ ਖਾਂ ਤੋਂ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਕੋਟ ਸਦਰ ਖਾਂ। ਸੋਨੂ ਵੀਰ ਹੁਣਾਂ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਵੀਡੀਓ ਤੁਹਾਨੂੰ ਦਿਖਾਉਂਦੇ ਰਹੀਦਾ। ਇਸ ਕਿੱਲੇ ਤੋਂ ਮਾਲ ਆਉਂਦਾ ਰੂਟੀਨ ਦੇ ਵਿੱਚ। ਅੱਜ ਇਸ ਵੀਡੀਓ ਵਿੱਚ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਨੀਲੀ ਰਾਵੀ ਦੀ ਮੱਝ ਗੱਭਣ ਦਿਖਾ ਦਿਆਂਗੇ, ਇੱਕ ਮੱਝ ਸੂਈ ਸਵਾਈ ਹੈ, ਠੀਕ ਆ ਜੀ। ਪ੍ਰੋਪਰ ਤੁਹਾਨੂੰ ਨਾਲ ਦੀ ਨਾਲ ਆਪਾਂ ਚਵਾਈ ਵੀ ਦਿਖਾ ਦਿਆਂਗੇ। ਸੋ ਬਾਕੀ ਆਏ ਗਏ ਨਵੇਂ ਪਸ਼ੂਆਂ ਦੀ ਡਿਟੇਲ ਮੇਰਾ ਵੀਰ ਤੁਸੀਂ ਲੈਂਦੇ ਰਿਹਾ ਕਰੋ। ਮਾਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ ਇਸ ਕਿੱਲੇ ਤੇ। ਤਰੀਕ ਅੱਜ 23 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ। ਕੋਈ ਵੀ ਸੱਜਣ ਵੀਰ ਆਪਣੀ ਵੀਡੀਓ ਵੇਖ ਕੇ ਸੌਦਾ ਕਰ ਰਿਹਾ ਤੇ ਮੇਰਾ ਵੀਰ ਇੱਥੇ ਵਿਜ਼ਿਟ ਜ਼ਰੂਰ ਕਰਿਆ ਕਰੋ। ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰਿਆ ਕਰੋ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਉਹ ਵੀ ਯਕੀਨੀ ਬਣਾ ਲਿਆ ਜੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਾਇਮ ਸਿਹਤਾਂ?
ਹਾਂਜੀ ਹਾਂਜੀ ਵੀਰ ਜੀ।
ਚਲੋ ਬਹੁਤ ਵਧੀਆ। ਸੋਨੂ ਵੀਰੇ, ਉਦੋਂ ਆਪਾਂ ਬੂਰੀ ਇੱਕ ਮੱਝ ਦਿਖਾਈ ਸੀਗੀ, ਹੋ ਗਈ ਸੇਲ ਫਿਰ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਪਹਿਲੇ ਫੋਨ ਤੇ ਹੀ।
ਮੱਝ ਵੀ ਚੰਗੀ ਸੀ।
ਮੈਂ ਬਾਈ ਕੋਈ ਫੋਨ ਹੁੰਦਾ ਆਇਆ, ਕੋਈ ਲੇਖਾ ਹੀ ਨਹੀਂ।
ਆਹਾਂ।
ਇਹ ਤੱਕਰ ਵੀ ਬੋਰੀ ਦੇ ਫੋਨ ਆਈ ਜਾਂਦੇ।
ਹਾਂ ਵੀ ਬੋਲਾ ਬੋਲਾ ਤੁਸੀਂ ਚੰਗਾ ਦੱਸਦਾ ਸੀ ਵੀ ਬੋਲਾ ਬੋਲੇ ਬਹੁਤ ਵਧੀਆ ਸਟਾਰਟਿੰਗ ਚੰਗੀ ਸੀ।
ਮੈਂ ਨਾ ਵੀਰ ਕਹਿਣ ਨੂੰ ਅਗਲਾ ਕਹਿੰਦਾ ਸੀਗਾ, ਮੈਂ ਤਾਂ ਕਹਿਣਾ ਭਾਵੇਂ ਆਪਣੇ ਘਰੇ ਤਿੰਨ ਟਾਈਮ ਚੋਵੋ ਮੱਝ ਉਹ।
ਹਾਂ ਬਿਲਕੁਲ।
ਉਹਨੂੰ ਬਾਈ ਦੁੱਧ ਹੀ ਬੜਾ ਲੱਗਾ ਸੀਗਾ।
ਠੀਕ ਹੈ। ਵੀ ਚਲੋ ਕੋਈ ਨਸਲ ਬਰੀਡ ਦੇ ਪਸ਼ੂ ਲਾਣੇ ਘਰਾਣੇ ਵਾਲੇ ਹੁੰਦੇ ਆ ਵਾਕਈ, ਜਿਨ੍ਹਾਂ ਨੂੰ ਵਾਕਈ ਦੁੱਧ ਚੰਗਾ ਲੱਗਾ ਹੁੰਦਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਅੱਜ ਸੋਨੇ ਵੀਰ ਦੋ ਮੱਝਾਂ ਆਪਾਂ ਲੈ ਕੇ ਹਾਜ਼ਰ ਹੋਏ ਆ,
ਹਾਂਜੀ ਹਾਂਜੀ, ਦੋਵੇਂ ਨੀਲੀ ਦੀਆਂ ਜੀ।
ਨੀਲੀ ਦੇ ਦੋਵੇਂ ਬਿਲਕੁਲ ਤੋਹਫੇ ਆ।
ਹਾਂਜੀ ਹਾਂਜੀ ਵੀਰ ਜੀ।
ਲਓ ਵੀ ਭਰਾਵੋ, ਕਰ ਲਿਓ ਚੈੱਕ ਮੇਰਾ ਭਰਾ, ਤਸੱਲੀ ਨਾਲ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ। ਬਾਕੀ ਇੱਥੇ ਆਣ ਕੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਤਸੱਲੀ ਕਰ ਲਿਆ ਜੀ। ਇਹ ਝੋਟੀ, ਇਹ ਮੱਝ ਕੀ ਵੇਰਵਾ ਸੋਨੂੰ, ਸ਼ੁਰੂਆਤ ਇੱਥੋਂ ਕਰ ਲਾ।
ਹਾਂਜੀ ਹਾਂਜੀ। ਇਹਨੇ ਬਾਈ ਦੂਜੇ ਸੂਏ ਸੂਣਾ, ਪਹਿਲੇ ਸੂਏ ਇਹਨੇ 13.5 ਕਿਲੋ ਦੁੱਧ ਦਿੱਤਾ।
ਠੀਕ ਹੈ ਜੀ। ਲਓ ਵੀ ਦੋਸਤੋ, ਦੂਜਾ ਸੂਆ ਕਰਮਾਂ ਵਾਲੀ ਨੇ ਸੂਣਾ ਤੇ 13, 13.5, 14 ਕਿਲੋ ਸੋਨੂੰ ਵੀਰਾਂ ਦਾ ਵੀ ਇਹਨੇ ਦੁੱਧ ਦਿੱਤਾ ਪਹਿਲੇ ਸੂਬੇ 'ਚ।
ਹਾਂ ਲਾਗੋ। ਹਾਂ। ਹਾਂਜੀ ਹਾਂਜੀ ਵੀਰ ਜੀ।
ਠੀਕ ਆ। ਬਾਕੀ ਮੱਝ ਚੰਗੀ ਆ। ਦਿਨ ਹਜੇ ਕਿੰਨੇ ਕੁ ਲੈਂਦੀ ਆ ਸੋਨੇ?
ਆ ਬਾਈ ਕੋਈ ਹਫਤਾ ਲੈ ਜਾਏਗੀ ਨਾਰਮਲੀ ਮੈਂ।
ਠੀਕ ਆ। ਲਓ ਵੀ ਇੱਕ ਹਫਤਾ, 1 ਵੀਕ ਸਮਾਂ ਹਜੇ ਦਾ ਪੈਂਡਿੰਗ ਆ। ਬਾਕੀ ਤੁਹਾਡੇ ਸਾਹਮਣੇ ਆ ਸਟਰਕਚਰ ਬਾਡੀ ਤੁਸੀਂ ਵੇਖ ਸਕਦੇ ਜੇ। ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਜ਼ਿਆਦੀ ਆ, ਸੋ ਬਣੂਗੀ ਕਾਫੀ ਕਰਮਾਂ ਲਈ, ਠੀਕ ਆ।
ਹਾਂਜੀ ਹਾਂਜੀ।
ਪੱਧਰ ਬੈਕ ਸਾਈਡ ਤੋਂ ਤੁਹਾਨੂੰ ਵਿਖਾਵਾਂਗੇ। ਸੋ ਪੱਧਰ ਵਿਖਾ ਲਾ, ਆ ਕਰੋ ਚੈੱਕ।
ਲੇਖਾ ਹੀ ਨਹੀਂ ਜੀ ਕੋਈ ਕਰਮ ਵਾਲੀ ਦਾ।
ਬਹੁਤ ਸੋਹਣੀ ਹੈ, ਠੀਕ ਆ ਜੀ। ਸੋ ਚੱਡੇ ਭਾਂਦੇ ਦੀ ਪੂਰੀ ਖਬਰਦਾਰ ਬਣੂਗੀ। ਬਾਕੀ ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਅੱਖਾਂ ਬਿੱਲੀਆਂ ਨੇ, ਬਿਲਕੁਲ ਗੋਲ ਸਿੰਗ ਤੇ ਚੰਗੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਰਾਜੀ ਆ, ਕੱਦ ਵੱਡਾ, ਠੀਕ ਆ ਜੀ। ਕੋਈ ਵੀ ਸੱਜਣ ਆਉਂਦਾ ਆਪਣੇ ਕਹਿਣ ਤੇ ਜਾਂ ਬਿਲਕੁਲ ਵੀਡੀਓ ਵੇਖ ਕੇ, ਕੱਦ ਵੱਡਾ, ਮੈਂ ਤਾਂ ਕੋਈ ਛੋਟੀ ਜੀ ਬਾਹਲੀ ਸਮੁੰਦਰ ਛੋਟੀ ਜੀ ਨਹੀਂ ਹੈਗੀ ਗੀ। ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਲੰਬੀ ਤੋਰ ਕੇ ਦਿਖਾ ਦਿੰਦੇ ਆ। ਮਾਰਕਿੰਗ ਦੀ ਗੱਲ ਕਰ ਲਈਏ ਤੇ ਚਾਰੇ ਪੈਰ ਧੁੱਪੇ ਆ, ਠੀਕ ਆ। ਪੂਛ ਉੱਪਰ ਤੱਕ ਵਾਈਟ ਆ। ਸੋ ਸਮਾਂ ਹੀ ਸਮਾਂ ਕਰਮ ਵਾਲੀ ਜਿਹੜਾ ਕੋਈ ਹਫਤਾ ਕੁ ਸਮਾਂ ਲੈਂਦੀ ਆ। ਆਹ ਦੇਖੋ ਜੀ, ਆ ਲੈ ਵੀ ਸੋਨੇ ਵੀਰ, ਮਾੜਾ ਜਿਹਾ ਗਾਂਹ ਤੱਕ ਤੋਰ ਲਈ। ਗਾਂਹ ਤੱਕ ਤੋਰ ਦੇ ਹੈਂ, ਲੰਬਾ ਤੋਰ ਦੇ ਅੱਜ ਭਰਾ।
ਜਿੱਥੋਂ
ਲਓ ਵੀ, ਕੋਈ ਲੇਖਾ ਨਹੀਂ ਕਰਮ ਵਾਲੀ ਦਾ, ਬਹੁਤ ਪਿਆਰੀ ਥੱਲਿਓਂ ਬਣਦੀ ਜਾ ਰਹੀ ਹੈ, ਠੀਕ ਆ ਜੀ। ਸੋ ਚੰਗੀ ਬਣ ਕੇ ਤਿਆਰ ਹੋ ਜੂਗੀ। ਸੋਹਣਾ ਪਿੱਠ ਪੁੜਾ, ਬਾਕੀ ਰਾਜੀ ਆ ਪੂਰੀ, ਵਜਨ ਲੋਡ ਦੇ ਵਿੱਚ ਆ। ਅੰਗ ਪੈਰ ਤੁਸੀਂ ਵੇਖ ਸਕਦੇ ਜੇ ਕਰਮ ਵਾਲੀ ਨੂੰ ਬਹੁਤ ਪਿਆਰੇ ਲੱਗੇ ਆ।
ਵੇਖੋ ਜੀ, ਨਾਲੇ ਸ਼ਰੀਫ ਆ ਜੀ।
ਸੋ ਕਾਫੀ ਸੋਹਣਾ ਨਖੇੜ ਆਪਸੀ ਥਣਾਂ ਦਾ, ਠੀਕ ਆ ਜੀ, ਗੈਪ ਗੂਪ ਚੰਗਾ। ਲਓ ਵੀ ਭਰਾਵੋ, ਠੀਕ ਆ ਜੀ। ਸੋ ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ ਦੇ ਵਿੱਚ ਆ। ਫੇਸ ਕੁਆਲਿਟੀ ਇੱਕ ਵਾਰੀ ਲਾਗਿਓਂ ਵਿਖਾ ਦਿੰਦੇ ਤੁਹਾਨੂੰ, ਠੀਕ ਆ। ਕੋਈ ਡਰਾਕਲ ਜੀ ਨਹੀਂ ਕਰਮਾਂ ਵਾਲੀ, ਬਿਲਕੁਲ ਨਰਮ ਤੇ ਸੁਭਾਅ ਅਕੋਰਡਿੰਗ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਪੂਰੀ ਨਰਮਾਈ ਆ ਕਰਮਾਂ ਵਾਲੀ ਦੇ ਵਿੱਚ, ਠੀਕ ਹੈ ਜੀ।
ਕੋਈ ਬਾਈ ਇਹਦਾ ਸਿੰਗ ਨਹੀਂ ਬਣਵਾਇਆ, ਕੋਈ ਨੀਗਾ।
ਹਾਂ, ਬਹੁਤ ਵਧੀਆ। ਅੱਛਾ, ਇਹਦੀ ਕੀ ਕਰਾਂਗੇ ਡਿਮਾਂਡ ਸੋਨੂੰ ਵੀਰ ਆਪਾਂ ਲੈਣ ਦੇਣ?
ਇਹਦਾ ਲੈਣ ਦੇਣ ਚੋਂ 1,40,000 ਚੋਂ ਮਾਣ ਤਾਨ ਕਰਦਾ ਜੀ।
1,40,000 ਚੋਂ?
ਹਾਂਜੀ ਹਾਂਜੀ।
ਕੀ ਮੌਕੇ ਤੇ ਕੋਈ ਹੈਗੀ ਕੋਈ ਵਿੱਚੋਂ ਕਸਰ ਕੋਈ ਕੱਢਣ ਵਾਲੀ?
ਆ ਹਾਂ ਨਾ, 1,35,000 ਦੀ ਹੋਵੇਗੀ ਜੀ।
35 ਦੀ।
ਹਾਂਜੀ ਹਾਂਜੀ।
ਲਓ ਵੀ, ਹਾਂ ਜਾਂ ਨਾ ਜਿਹੜੀ ਦੋਸਤੋ 1,35,000 ਦੀ ਸੋਨੂੰ ਆਂਦਾ ਵੀ ਦੇਣੀ ਆ ਮੱਝ। ਬਾਕੀ ਮੇਰਾ ਭਰਾ ਤੁਸੀਂ ਵੇਖ ਲਿਆ, ਡੀਨ ਡੋਲ ਸਰੀਰਕ ਬਣਤਰ ਮੇਰਾ ਭਰਾ ਚੰਗੀ ਤਸੱਲੀ ਨਾਲ ਦੇਖ ਲਿਆ ਜੀ। ਪਲੀ ਪਲੀਤੀ ਆ ਕਰਮਾਂ ਵਾਲੀ, ਦੁੱਧ ਅੱਗੇ ਸੇਵਾ ਦਾ, ਠੀਕ ਆ ਜੀ। ਪਿਛਲੇ ਸੂਏ ਦੱਸਣ ਮੁਤਾਬਕ ਆ ਵੀਰ ਸੋਨੂੰ ਦੇ ਵੀ 13 ਲੀਟਰ ਜਾਂ 13 ਤੋਂ ਪਲੱਸ ਮਿਲਕਿੰਗ ਇਹਨੇ ਕਰਵਾਈ ਆ ਪਹਿਲੇ ਸੂਏ ਪਲੂਣ ਨੇ।
ਆਪਾਂ ਆਪਦੇ ਇਲਾਕੇ ਚੋਂ ਹੀ ਲਈ ਆ ਜੀ।
ਹਾਂ, ਹੈ ਵੀ ਇੱਧਰ ਮੋਗੇ ਏਰੀਆ ਵਾਲੀ ਹੈ ਨਾ, ਜੰਪ ਵਾਲਾ।
ਹਾਂਜੀ ਹਾਂਜੀ, ਚੰਗੀ ਆ ਜੀ।
ਠੀਕ ਆ। ਸੋ ਮਿੱਠੀ ਆ। ਬਾਕੀ ਮੇਰਾ ਭਰਾ ਤੁਸੀਂ ਆਣ ਕੇ ਇੱਥੇ ਆਪਣੇ ਬਿਲਕੁਲ ਨਿਗਾਹ ਦੇ ਵਿੱਚੋਂ ਕੱਢ ਲਿਆ ਜੇ। ਬਾਕੀ ਤੁਹਾਨੂੰ ਚਲੋ ਭਾਰ ਪਿੱਛੇ ਦੀ ਟਿੱਪਣ ਪੂਰੀ ਗਰੰਟੀ ਤਸੱਲੀ ਆ।
ਮੈਂ ਨਾ ਵੀਰ ਜੀ ਆਪਣੇ ਕੋਲ ਆਈ ਤੜਕੇ ਆਪਣੇ ਘਰੇ, ਨਾ ਇਹਨੇ ਕੋਈ ਪਿੱਛਾ ਨਾ ਕੁਛ ਵਿਖਾਇਆ, ਠੀਕ ਹੈ ਨਾ।
ਹਾਂ, ਠੀਕ ਆ, ਠੀਕ ਆ।
ਪਿੱਛੇ ਦੀ ਆਪਣੀ ਗਰੰਟੀ ਹੈ ਇਹਦੀ ਕਰਮ ਵਾਲੀ ਦੀ।
ਲਓ ਵੀ, ਕੋਈ ਮੁਸ਼ਕਲ ਨਹੀਂ ਗੀ ਖਾਸ ਤੌਰ ਤੇ। ਬਾਕੀ ਤੂਤ ਆ ਤੋਂ ਤੁਹਾਨੂੰ ਜਿਹੜਾ ਪ੍ਰੋਪਰ ਦੇਸੀ ਪੈਣਾ, ਬਿਲਕੁਲ ਟਾਇਰ ਸਾਫ ਸੂਤ ਦੀ ਵਿੱਚ ਆ, ਠੀਕ ਆ।
ਹਾਂਜੀ ਹਾਂਜੀ, ਸਾਫ ਆਈ, ਜਿਵੇਂ ਮਰਜ਼ੀ ਵੇਖ ਲਓ ਜੀ, ਉਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਹੈਗੀ।
ਆਹ ਵੇਖੋ,
ਵੇਖੋ ਜੀ ਢਿੱਲਾਂ ਮੈਂਹ ਦੇ ਵਿੱਚ।
ਬਹੁਤ ਪਿਆਰਾ, ਠੀਕ ਆ ਜੀ। ਹਵਾਨੇ ਚੱਡੇ ਦੀ ਬੜੀ ਖਬਰਦਾਰ ਬਣੂ ਕਰਮਾਂ ਵਾਲੀ। ਇੱਕ ਇਧਰ ਸੂਈ ਸਵਾਈ ਮੱਝ ਤੁਹਾਨੂੰ ਦਿਖਾ ਦਿੰਦੇ ਆ। ਤੇ ਸੋਨੂੰ ਵੀਰੇ, ਇਹ ਮੱਝ ਸੂਈ ਹੈ, ਕਿੰਨਵਾਂ ਸੂਆ?
ਆ ਸੂਆ ਕੋਈ ਤੀਜਾ ਸੂਈ ਆ ਜੀ।
ਤੀਜਾ ਸੂਆ, ਠੀਕ।
ਹਾਂਜੀ ਹਾਂਜੀ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਇਹਨੂੰ ਕੋਈ ਹਫਤਾ ਹੋ ਗਿਆ ਜੀ।
ਹਫਤੇ ਕੁ ਦੀ ਆ। ਆ ਮਗਰ ਬੱਚਾ ਜੀ ਕਟਾ।
ਹਾਂਜੀ ਹਾਂਜੀ। ਕੱਟਾ ਜੀ।
ਲਓ ਵੀ, ਮੇਲ ਕਾਫ ਆ, ਠੀਕ ਆ ਜੀ। ਹਫਤੇ ਦੀ ਸੂਈ ਆ। ਸੋ ਤੀਜਾ ਸੂਆ ਮੰਨ ਕੇ ਕੋਈ ਵੀ ਭਰਾ ਸੌਦਾ ਕਰ ਲਿਆ ਜੇ। ਤੇ ਦੁੱਧ ਹੁਣ ਕਿੰਨੇ ਤੋਂ ਸਟਾਰਟਿੰਗ ਆ?
ਬਾਈ ਉੱਥੇ ਚੋ ਕੇ ਲਿਆਂਦਾ ਜੀ ਆਪਾਂ 12 ਕਿਲੋ ਆਪਣੇ ਘਰੇ ਆ, 10 ਕਿਲੋ ਆਪਣੇ ਕੋਲ ਆਈ ਮੈਂਹ ਕੱਲ। ਜਿਹੜਾ ਆਪਾਂ ਘਰੇ ਚੋਇਆ ਆਪਾਂ ਅਗਲੇ ਨੂੰ ਉਹ ਦੱਸਦੇ ਆ।
ਆ ਬਿਲਕੁਲ।
ਠੀਕ ਹੈ ਨਾ ਬਾਈ, ਆਪਾਂ ਕਹਿ ਦਈਏ 12, ਇੱਥੇ ਆਣ ਕੇ ਨਿਕਲੇ 10, ਕੀ ਫਾਇਦਾ?
ਨਹੀਂ ਨਹੀਂ, ਦੱਸ ਗਏ ਉਹੀ ਜਿਹੜਾ ਸੋਨੂੰ ਆਪਾਂ ਚਵਾ ਦੇਣਾ ਹਨਾ।
ਹਾਂਜੀ ਹਾਂਜੀ।
ਬਾਕੀ ਅੱਗੇ ਕਿਸੇ ਦੀ ਚਲੋ ਹਿੰਮਤ ਸੇਵਾ ਹੈ, ਭਾਵੇਂ ਆਪਣੇ ਵੱਲੋਂ 13 ਲੀਟਰ ਚੋਲੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਈ ਆਪਾਂ ਉੱਥੇ 12 ਕਿਲੋ ਦੋ ਟਾਈਮ ਚੋ ਕੇ ਲਿਆਂਦਾ।
ਠੀਕ ਆ। ਲਓ ਵੀ ਦੋਸਤੋ, ਤੀਜਾ ਸੂਆ, 7 ਦਿਨਾਂ ਦੀ ਸੂਈ ਆ।
ਹਾਂ।
12 ਕਿਲੋ ਸੋਨੂੰ ਦਾ ਵੀ ਆਪਾਂ ਬੇਸ਼ੱਕ ਚੋ ਕੇ ਲਿਆਂਦਾ, 10 ਕਿਲੋ ਦਾ ਵੀ ਆਪਾਂ ਹੁਣ ਚਵਾ ਦਾਂਗੇ। ਅੱਗੇ ਮੇਰਾ ਭਰਾ ਕੋਈ ਖੇਚਲ ਕਰ ਲੂਗਾ, ਕੜ ਕੁੜ ਚੱਲਣਾ ਅਜੇ, ਠੀਕ ਆ।
ਆ ਵੀ ਨੀਲੀ ਦੀ ਆਈ ਪਿਓਰ।
ਅੱਖਾਂ ਉੱਖਾਂ ਦੇ ਵਿੱਚ ਜਵਾਬ ਆ।
ਤੇ ਬਾਕੀ ਭਾਵੇਂ ਕ੍ਰੋਸ ਮੰਨ ਲਏ, ਚਾਹੇ ਕੋਈ ਨੀਲੀ ਦੇ ਵਿੱਚ ਸਮਝ ਲੈ ਮੇਰਾ ਭਰਾ, ਮੱਥਾ ਬੱਲਾ, ਇੱਕ ਥਣ ਵਾਈਟ ਆ ਗਿਆ ਮਗਰ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ, ਮਗਰਲੇ ਪੈਰ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਮਗਰਲੇ ਪੈਰ ਵੀ ਜਿਹੜੇ ਧੁੱਪੇ ਆ। ਸੋ ਬਾਕੀ ਸੋਨੂੰ ਅਗਲੇ ਪਿਛਲੇ ਚੋਣ ਬਰਾਬਰ ਥਣਾਂ ਦੀ।
ਮੈਂ ਆਣਾ ਬਾਈ ਭੂਰ ਛੱਟੇ ਥਣ ਦੀ ਗਰੰਟੀ ਆਪਣੀ, ਆਪਾਂ ਧਾਰਾਂ ਵਿੱਚ ਮਾਰ ਕੇ ਵਿਖਾ ਦਾਂਗੇ ਵੀਡੀਓ 'ਚ।
ਸਹੀ ਹੋ ਗਿਆ। ਲੈ ਵੀ ਤੋਰ ਲਾ ਵੀਰ ਸੋਨੂੰ, ਕੱਢ ਲਾ ਬਾਹਰ ਇਹਨੂੰ। ਸੋ ਧਾਰਾਂ ਮਾਰ ਕੇ ਦੋਸਤੋ ਕੋਈ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਭਰਾ ਕੇ ਤਸੱਲੀ ਦੇ ਨਾਲ। ਉਹਨਾਂ ਭਰਾਵਾਂ ਦੇ ਲਈ ਖਾਸ ਤੌਰ ਤੇ ਹੋਊਗਾ ਜਿਹੜੇ ਵੀਰ ਮੇਰੇ ਦੂਰ ਨੇੜੇ ਨਹੀਂ ਆ ਜਾ ਸਕਦੇ, ਪਰ ਫਿਰ ਵੀ ਬੇਨਤੀ ਆਪਾਂ ਵਾਰ-ਵਾਰ ਹੀ ਕਰਦੇ ਆ, ਆਇਆ ਜ਼ਰੂਰ ਕਰੋ, ਕਿਉਂਕਿ ਪੈਸੇ ਲਾਉਣੇ ਆ, ਥੋੜੇ ਪੈਸੇ ਨਹੀਂ ਲੱਗਦੇ ਕਿ ਅੱਜ ਇੱਕ ਪਸ਼ੂ ਖਰੀਦਣਾ, ਇੱਕ ਮੱਝ ਖਰੀਦਣੀ ਆ ਤੇ ਲੱਖੋਂ ਬਾਹਰ ਗੱਲਬਾਤ ਹੋਈ ਪਈ ਆ।
ਵੇਖੋ ਜੀ ਕਾਹਦੀਆਂ ਬਾਤਾਂ ਮੱਝ ਦੀਆਂ। ਕੋਈ ਨਹੀਂ ਆਪਾਂ ਇਹਨਾਂ ਸਿੰਗ ਬਣਵਾਇਆ, ਕੋਈ ਨਹੀਂਗਾ ਕੋਈ ਜ਼ਿਆਦਾ।
ਠੀਕ ਆ ਬਈ, ਠੀਕ ਆ ਜੀ, ਕੋਈ ਸਿੰਗ ਸੁੰਗ ਬਣਿਆ ਨਹੀਂਗਾ, ਠੀਕ ਆ ਜੀ, ਜੋ ਹੈਗੀ ਆ ਓਰੀਜਨਲ ਹੀ ਆ। ਬਾਕੀ ਤੁਸੀਂ ਵੇਖ ਸਕਦੇ ਜੇ ਸੋਹਣਾ ਪਿੱਠ ਪੁੜਾ ਕਰਮਾਂ ਵਾਲੀ ਦਾ, ਸਿੰਗਲ ਹੱਡੀ ਆ ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਸੋ ਚਵਾਈ ਕਰਕੇ ਮੇਰਾ ਭਰਾ ਤੁਸੀਂ ਕਨਫਰਮ ਕਰ ਸਕਦੇ ਹੋ, ਠੀਕ ਆ ਜੀ, ਬੇਸ਼ੱਕ ਆਪ ਵੀ ਧਾਰਾਂ ਧੂਰਾਂ ਦੀ ਬਰਾਬਰ ਆ, ਉਹ ਤੁਸੀਂ ਵੇਖ ਸਕਦੇ ਹੋ, ਠੀਕ ਆ, ਮੌਕੇ ਤੇ ਇੱਥੇ ਵਿਜ਼ਿਟ ਕਰਕੇ। ਬਾਕੀ ਆਹ ਥਣ ਲੇਵਾ ਕਰਮਾਂ ਵਾਲੀ ਨੂੰ ਲੱਗਾ, ਠੀਕ ਆ ਜੀ, ਮਗਰ ਕਟਾ ਮੇਲ ਕਾਫ ਆ।
ਕੋਈ ਭੈਣ ਚੋਵੇ, ਚਵਾਈ ਦੀ ਇੰਨੀ ਪੋਲੀ ਭਾਵੇਂ 2.5 ਸਾਲਾਂ ਜਵਾਕ ਚੋਲੇ, ਚਵਾਈ ਦੀ ਇੰਨੀ ਨਰਮਾਈ।
ਸੋਨੂੰ ਵੀਰੇ ਕੀ ਮੁੱਲ ਮੰਗਦੇ ਇਹਦਾ?
ਮੁੱਲ 1,20,000 ਆ ਜੀ।
1.20।
ਹਾਂਜੀ ਹਾਂਜੀ।
ਜਿੱਥੇ ਆਪਾਂ ਛੱਡ ਹੀ ਦੇਣੀ ਹੈ ਕਿੱਥੋਂ ਤੱਕ?
1.15 ਹੀ ਦੇ ਦਾਂਦੇ ਜੀ।
1.15 ਦੀ।
ਹਾਂਜੀ ਹਾਂਜੀ।
ਲਓ ਵੀ 1,15,000 ਦੀ ਸੋਨੂੰ ਦਾ ਵੀ ਦੇਣੀ ਆਪਾਂ, ਪ੍ਰੇਮ ਪਿਆਰ ਮੁਫਤ ਆ।
ਫੋਨ ਲਾਵੇ ਜੀ, ਮੱਝ ਦੇ ਕੇ ਤੋਰਾਂ ਦੇ।
ਬਿਲਕੁਲ ਜੀ ਬਿਲਕੁਲ, ਕੋਈ ਕਸਰ ਹੋਈ ਤਾਂ ਮੌਕੇ ਤੇ ਵੇਖ ਲਈ।
ਹਾਂਜੀ ਹਾਂਜੀ ਹਾਂਜੀ। ਫੋਨ ਲਾਵੇ, ਮੱਝ ਦੇ ਕੇ ਤੋਰਾਂ ਦੇ ਵੀਰ ਭਰਾਵਾਂ ਨੂੰ।
ਚਲੋ ਵੀ 1.15 ਦੀ ਜਿਹੜੀ ਦੋਸਤੋ ਇਹ ਮੱਝ ਮਿਲ ਜੂਗੀ। ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਲਓਗੇ, ਚੋਣ ਚਵਾ ਦੀ ਚੰਗੀ ਆ ਕਰਮਾਂ ਵਾਲੀ। ਬਾਕੀ ਆਪਾਂ ਤੁਹਾਨੂੰ ਨਾਲ ਦੀ ਨਾਲ ਚਵਾਈ ਦਿਖਾ ਦਿੱਤੀ ਆ। ਤੇ ਇੱਕ ਸੋਨੂੰ ਵੀਰੇ ਆਪਣੇ ਕੰਟੈਕਟ ਨੰਬਰ ਕਰ ਦੇ ਸਾਂਝੇ।
88722 18319, 88722 18319।
ਠੀਕ ਹੈ ਵੀਰੇ,
ਆਪਣਾ ਇੰਸਟਾ ਪੇਜ ਹੈ ਸੋਨੂੰ ਵਪਾਰੀ ਦੇ ਨਾਂ ਤੇ।
ਸੋਨੂੰ ਵਪਾਰੀ ਦੇ ਨਾਂ ਤੇ।
ਹਾਂ, PB29। ਹਰੇਕ ਰੋਜ਼ ਇੱਕ ਅੱਧੀ ਵੀਡੀਓ ਰੋਜ਼ ਪਾਈਦੀ ਹੈ ਪਸ਼ੂਆਂ ਦੀ।
ਠੀਕ ਹੈ। ਲਓ ਵੀ ਇੰਸਟਾਗ੍ਰਾਮ ਤੇ ਜਿਹੜਾ ਪੇਜ ਆ ਵੀਰ ਸੋਨੂੰ ਵਪਾਰੀ PB29, ਠੀਕ ਆ ਜੀ, ਉਹ ਤੁਸੀਂ ਫੋਲੋ ਕਰ ਲਿਆ ਜੇ, ਉੱਥੇ ਅਪਡੇਟ ਸੋਨੂੰ ਦਿੰਦਾ ਰਹਿੰਦਾ, ਜਦੋਂ ਵੀ ਮਾਲ ਆਉਂਦਾ ਇਸ ਕਿੱਲੇ ਤੇ ਡੇਲੀ ਰੂਟੀਨ ਦੇ ਵਿੱਚ ਨਵਾਂ, ਉਹ ਉੱਥੇ ਅਪਡੇਟ ਕਰ ਦਿੰਦਾ ਰੀਲ ਵੀਰ, ਠੀਕ ਆ।
ਹਾਂਜੀ।
ਉੱਥੋਂ ਤੁਸੀਂ ਕੰਟੈਕਟ ਕਰਕੇ ਨਵਾਂ ਮਾਲ ਖਰੀਦ ਸਕਦੇ ਜੇ। ਸੋ ਅੱਜ ਫਿਲਹਾਲ ਦੋਸਤੋ ਇਸ ਵੀਡੀਓ ਦੇ ਵਿੱਚ ਇਹ ਐਨੀਮਲ ਤੁਹਾਨੂੰ ਆਪਾਂ ਦੋ ਹੀ ਦਿਖਾਉਣੇ ਸੀਗੇ, ਇੱਕ ਗੱਭਣ ਆ ਢੁੱਕੀ ਆ ਝੋਟੀ, ਠੀਕ ਆ ਜੀ, ਇੱਕ ਸੂਈ ਸਵਾਈ ਮੱਝ ਇਹ ਦਿਖਾ ਦਿੱਤੀ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸੋ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।